TarnTaran ਦੇ ਵਿੱਚ ਇੱਕ ਲੜਾਈ ਹੋਈ ਹੈ ਜੀ ਤੇ ਉੱਥੇ ਸਬ ਇੰਸਪੈਕਟਰ ਜਿਹੜੇ ਆ ਉਹ ਮੌਕੇ ਤੇ ਪਹੁੰਚੇ। ਉਹਨਾਂ ਨੇ ਜਾ ਕੇ ਕਿਹਾ ਵੀ ਚੱਲ ਮੈਂ ਰੋਕਦਾ ਆ, ਪਰ ਰੁਕਿਆ ਨਹੀਂ। ਉੱਥੇ ਸਬ ਇੰਸਪੈਕਟਰ ਦਾ ਕਤਲ ਹੋ ਗਿਆ ਤੇ ਕਤਲਕਾਂਡ ਦੇ ਵਿੱਚ ਜਿਹੜਾ ਆਪ ਸਰਪੰਚ ਸਣੇ 50 ਖਿਲਾਫ FIR ਦਰਜ ਹੋਈ ਆ।
ਅਸਲ ਦੇ ਵਿੱਚ ਇਹ ਕਤਲ ਹੋਇਆ ਨਹੀਂ, ਕਤਲ ਕਰਵਾਇਆ ਗਿਆ
ਜੀ।
ਔਰ ਇਹਦੇ ਵਿੱਚ ਰੂਲਿੰਗ ਪਾਰਟੀ ਤੇ ਪੁਲਿਸ ਦੀ ਜਿਹੜੀ ਲੀਡਰਸ਼ਿਪ ਹੈ, ਉਹਦੀ ਬਹੁਤ ਵੱਡੀ ਅਸਫਲਤਾ ਹੈ। ਰੂਲਿੰਗ ਪਾਰਟੀ ਦੀ ਸ਼ਹਿ ਤੇ ਪੁਲਿਸ ਦੀ ਹੈਗੀ ਅਸਫਲਤਾ।
ਜੀ।
ਮੈਂ ਪਹਿਲਾਂ ਵੀ ਕਈ ਵਾਰੀ ਇਹ ਗੱਲ ਕਹਿ ਚੁੱਕਾ ਤੇ ਅੱਜ ਫੇਰ ਕਹਿ ਰਿਹਾ ਕਿ ਪੰਜਾਬ ਪੁਲਿਸ ਦੀ ਜਿਹੜੀ ਲੀਡਰਸ਼ਿਪ ਹੈ, ਉਹਦੇ ਤੇ ਸਵਾਲੀਆ ਨਿਸ਼ਾਨ ਖੜੇ ਹੁੰਦੇ ਹੈ ਕਿ ਉਹ ਕਰਦੀ ਕੀ ਹੈ।
ਜੀ।
ਇਸ ਮਾਮਲੇ ਦੇ ਵਿੱਚ ਭਗਵੰਤ ਮਾਨ ਹੋਰਾਂ ਨੇ ਐਲਾਨ ਕਰਤਾ ਕਿ 1 ਕਰੋੜ ਰੁਪਈਆ ਐਕਸ ਗ੍ਰੇਸ਼ੀਆ ਗ੍ਰਾਂਟ ਦੇਵਾਂਗੇ ਇਸ ਪਰਿਵਾਰ ਦੇ ਮੈਂਬਰਾਂ ਨੂੰ ਜਿਹੜੇ ਚਰਨਜੀਤ ਸਿੰਘ ਜਿਹੜਾ ਮਾਰਿਆ ਗਿਆ ਸਬ ਇੰਸਪੈਕਟਰ, ਉਹਨੂੰ ਤੇ 1 ਕਰੋੜ ਰੁਪਈਆ HDFC ਦੀ ਜਿਹੜੀ ਹੈਗੀ ਹੈ ਬੀਮਾ ਪਾਲਿਸੀ, ਉਹਦੇ ਜਰੀਏ ਮਿਲੂਗਾ।
ਜੀ। ਜੀ।
2 ਕਰੋੜ ਰੁਪਈਆ ਇਸ ਪਰਿਵਾਰ ਨੂੰ ਮਿਲੂਗਾ।
ਜੀ।
ਇਹਦੇ ਤੇ ਤੁਸੀਂ ਦੇਖੋ ਗੱਲ ਪੁਲਿਸ ਦੀ ਲੀਡਰਸ਼ਿਪ ਦੀ, ਪੰਜਾਬ ਪੁਲਿਸ ਦੇ ਐਕਟਿੰਗ DGP ਗੌਰਵ ਯਾਦਵ ਸਾਹਿਬ, ਜਿਹੜਾ ਉਹਨਾਂ ਦਾ ਕੰਮ ਆ, ਉਸ ਕੰਮ ਦੀ ਬਜਾਏ ਉਹ ਭਗਵੰਤ ਸਿੰਘ ਮਾਨ ਦਾ ਧੰਨਵਾਦ ਕਰਨ ਵਾਸਤੇ ਐਕਸ ਤੇ ਜਾਂਦੇ ਆ ਕਿ ਜੀ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਆ, ਉਹਨਾਂ ਨੇ ਸਾਡੇ ਬੰਦੇ ਨੂੰ 1 ਕਰੋੜ ਰੁਪਈਆ ਦਿੱਤਾ।
ਜੀ।
ਸਵਾਲ ਇਹ ਪੈਦਾ ਹੁੰਦਾ ਹੈ ਕਿ ਜਿਹੜੇ ਪਰਿਵਾਰ ਦਾ ਮੁਖੀ ਮਾਰਿਆ ਗਿਆ, ਕੀ ਉਹਦੇ ਬੱਚਿਆਂ ਨੂੰ ਬਾਪ ਮਿਲ ਜੂ 2 ਕਰੋੜ ਰੁਪਏ ਨਾਲ? ਕੀ ਜਿਹੜੀ ਬੀਬੀ ਵਿਧਵਾ ਹੋਈ ਹੈ, ਉਹਨੂੰ ਪਤੀ ਮਿਲ ਜੂ? ਇਹ ਗੱਲ ਕਿੱਧਰ ਨੂੰ ਜਾਂਦੀ ਹੈ? ਤੁਸੀਂ ਇਸ ਗੱਲ ਦੇ ਵਿੱਚ ਕਿਉਂ ਨਹੀਂ ਪੈਂਦੇ? 2 ਕਰੋੜ ਰੁਪਈਆ ਜਿਹੜਾ ਦਿੱਤਾ ਹੈ, ਕੋਈ ਭਗਵੰਤ ਸਿੰਘ ਮਾਨ ਨੇ ਆਪਦੇ ਕੋਲੋਂ ਨਹੀਂ ਦਿੱਤਾ।
ਬਿਲਕੁਲ ਜੀ।
1 ਕਰੋੜ ਰੁਪਈਆ ਜਿਹੜਾ ਹੈਗਾ ਸਰਕਾਰੀ ਖਜ਼ਾਨੇ ਚੋਂ ਦਿੱਤਾ ਹੈ। 1 ਕਰੋੜ ਰੁਪਈਆ ਜਿਹੜਾ HDFC bank ਨੇ ਦੇਣਾ ਹੈ, ਚੰਦੀ ਸਾਹਿਬ, ਉਹ ਪੁਲਿਸ ਵੈਲਫੇਅਰ ਫੰਡ ਚੋਂ ਦੇਣਾ ਹੈ।
ਬਿਲਕੁਲ ਜੀ।
ਕਿਉਂਕਿ ਪੁਲਿਸ ਵੈਲਫੇਅਰ ਫੰਡ ਦਾ ਬਹੁਤ ਸਾਰਾ ਪੈਸਾ ਜਿਹੜਾ ਹੈਗਾ ਉਹ HDFC bank ਦੇ ਕੋਲੇ ਜਮ੍ਹਾਂ ਹੈ।
ਜੀ।
ਇਹ ਇੱਕ ਹੁਕਮ ਦੇ ਜ਼ਰੀਏ ਸਾਰੇ ਪੁਲਿਸ ਮੁਲਾਜ਼ਮਾਂ ਦੀ ਤਨਖਾਹ ਜਿਹੜੀ ਹੈ ਉਹ HDFC bank ਦੇ ਨਾਲ ਜੋੜਤੀ ਸੀ ਕਿ ਸਾਰੇ ਉੱਥੇ ਖਾਤੇ ਖੁਲਾਓ।
ਜੀ।
ਹੁਣ ਜਦੋਂ ਪੁਲਿਸ ਵਾਲਿਆਂ ਦੀ ਤਨਖਾਹ ਆਉਂਦੀ ਆ, ਉਹਦੇ 'ਚ ਜਾਂਦੀ ਹੈ। ਉਹਨਾਂ ਦਾ ਜਿਹੜਾ ਵੈਲਫੇਅਰ ਫੰਡ ਆ ਉਹ HDFC bank ਕੋਲੇ ਜਾਂਦਾ ਹੈ।
ਜੀ।
ਔਰ ਇਹਦੇ ਨਾਲ ਜਿਹੜਾ ਪੈਸਾ ਉਹਨਾਂ ਨੂੰ ਕਮਾਈ ਹੁੰਦੀ ਹੈ, ਉਹਨਾਂ ਨੂੰ ਬਹੁਤ ਜ਼ਿਆਦਾ ਕਮਾਈ ਹੁੰਦੀ ਹੈ।
ਜੀ।
ਇਹ ਤਾਂ ਭਲਾ ਹੋਵੇ ਇੱਕ ਸਪੈਸ਼ਲ DGP ਦਾ, ਈਸ਼ਵਰ ਸਿੰਘ ਉਹਨਾਂ ਦਾ ਨਾਂ ਹੈ, ਜਿਹੜੇ ਪੁਲਿਸ ਵੈਲਫੇਅਰ ਫੰਡ ਦਾ ਇੰਚਾਰਜ ਹੈ।
ਜੀ।
ਉਹਨਾਂ ਨੇ HDFC bank ਦੀ ਜਿਹੜੀ ਹੈਗੀ ਹੈ ਲੀਡਰਸ਼ਿਪ, ਇਹਨਾਂ ਦੀ ਜਿਹੜੀ ਮੈਨੇਜਮੈਂਟ ਆ, ਉਹਨੂੰ ਬੁਲਾਇਆ ਕਿ ਭਾਈ ਅਸੀਂ ਤਾਂ ਫਿਰ ਆਪਦਾ ਪੈਸਾ ਕਢਾ ਕੇ ਕਿਸੇ ਹੋਰ ਬੈਂਕ 'ਚ ਰੱਖ ਦਿਆਂਗੇ।
ਬਿਲਕੁਲ ਜੀ।
ਤੁਸੀਂ ਸਾਡੇ ਪੈਸੇ, ਸਾਡੇ ਜਿਹੜੇ ਮੁਲਾਜ਼ਮਾਂ ਦੇ ਪੈਸੇ ਇਹਦੇ ਨਾਲ ਕਮਾਈ ਕਰਦੇ ਹੋ, ਇਹ ਇਨ ਰਿਟਰਨ ਤੁਸੀਂ ਮੁਲਾਜ਼ਮਾਂ ਨੂੰ ਕੀ ਦਿੰਦੇ ਹੋ?
ਜੀ।
ਮੈਨੂੰ ਜਾਣਕਾਰੀ ਮਿਲੀ ਹੈ ਕਿ ਜਦੋਂ ਉਹਨਾਂ ਨੇ ਪ੍ਰੈਸ਼ਰ ਬਿਲਡ ਕੀਤਾ ਤੇ ਫਿਰ ਉਹਨਾਂ ਨੇ ਕਿਹਾ ਕਿ ਡਿਊਟੀ ਦੌਰਾਨ ਅਗਰ ਕੋਈ ਮੁਲਾਜ਼ਮ ਮਰ ਜਾਂਦਾ, ਉਹਦੀ ਮੌਤ ਹੋ ਜਾਂਦੀ ਹੈ, ਉਹ ਗੋਲੀ ਨਾਲ ਹੋਵੇ ਜਾਂ ਉਹ ਹਾਰਟ ਅਟੈਕ ਨਾਲ ਹੋਵੇ, ਉਹਨੂੰ 1 ਕਰੋੜ ਰੁਪਈਆ ਤੁਹਾਨੂੰ ਦੇਣਾ ਪਊਗਾ ਤੇ ਉਹ ਸਹਿਮਤ ਹੋਏ।
ਜੀ। ਜੀ।
ਇਹ ਆਪਾਂ ਇਹ ਕਹਾਂਗੇ ਕਿ ਇਹ ਇੱਕ ਜਿਹੜੀ ਹੈਗੀ ਹੈ ਦਿਮਾਗੀ ਖੇਡ ਸੀ ਤੇ ਦਿਮਾਗੀ ਖੇਡ ਦੇ ਜ਼ਰੀਏ ਜਿਹੜੀ ਉਹ ਕਮਾਈ ਕਰਦੇ ਸੀ ਬੈਂਕ ਵਾਲੇ, ਉਸ ਕਮਾਈ ਨੂੰ ਉਹਨਾਂ ਨੇ ਆਪਣੇ ਮੁਲਾਜ਼ਮਾਂ ਵਾਸਤੇ ਇਸਤੇਮਾਲ ਕਰ ਲਿਆ। ਹੁਣ ਮੈਨੂੰ ਇਹ ਦੱਸੋ ਵੀ ਇਹਦੇ ਵਿੱਚ ਗੱਲ ਇਹ ਕਿੱਥੋਂ ਆ ਗਈ ਕਿ ਜੇ ਅਸੀਂ ਭਗਵੰਤ ਸਿੰਘ ਮਾਨ ਦਾ ਧੰਨਵਾਦ ਕਰਦੇ ਹਾਂ, ਧੰਨਵਾਦ ਕਰਨਾ ਚਾਹੀਦਾ ਕਿ ਤੁਸੀਂ ਪਰਸਨਲੀ ਕਰਦੇ ਹੋ, ਇਹਦੀ ਪਬਲਿਸਿਟੀ ਦੀ ਕੀ ਲੋੜ ਸੀ? ਇਹਦਾ ਮਤਲਬ ਹੈ ਕਿ ਜਦੋਂ ਤੁਸੀਂ ਪਬਲਿਸਿਟੀ ਕਰਦੇ ਹੋ, ਤੁਸੀਂ ਪੁਲਿਸ ਫੋਰਸ ਨੂੰ ਇਹ ਇੱਕ ਕਿਸਮ ਦਾ ਸੰਦੇਸ਼ ਦਿੰਦੇ ਹੋ ਕਿ ਤੁਹਾਡੇ ਤੇ ਮਿਹਰਬਾਨ ਹੋ ਗਏ ਮੁੱਖ ਮੰਤਰੀ ਸਾਹਿਬ, ਤੁਸੀਂ ਮਰਦੇ ਰਹੋ ਤੇ ਉਹ ਪੈਸੇ ਦਿੰਦੇ ਰਹਿਣਗੇ। ਇਹ ਕਿਹੜੇ ਪਾਸੇ ਨੂੰ ਗੱਲ? ਸਵਾਲ ਇਹ ਪੈਦਾ ਹੁੰਦੀ ਹੈ ਕਿ ਸਬ ਇੰਸਪੈਕਟਰ ਮਰਿਆ ਕਿਉਂ?
ਜੀ।
ਜਿੰਨੀ ਕੁ ਮੇਰੀ ਖੋਜ ਪੜਤਾਲ ਹੈ ਚੰਦੀ ਸਾਹਿਬ, ਉਹ ਇਹ ਹੈ ਕਿ ਇਸ ਸਰਪੰਚ ਦੇ ਮੁੰਡੇ ਦਾ ਪਿੰਡ ਦੇ ਹੀ ਇੱਕ ਹੋਰ ਲੜਕੇ ਅਰਸ਼ਦੀਪ ਸਿੰਘ ਨਾਲ ਝਗੜਾ ਚੱਲਦਾ ਸੀ।
ਜੀ।
ਇਹ ਝਗੜਾ ਅੱਜ ਦਾ ਨਹੀਂ, ਇਹ ਕਈ ਦਿਨਾਂ ਦਾ ਝਗੜਾ ਚੱਲਦਾ ਸੀ। ਵਾਰ-ਵਾਰ ਇਹ ਮਾਮਲਾ ਪੁਲਿਸ ਕੋਲੇ ਜਾਂਦਾ ਸੀ। ਪੁਲਿਸ ਚਾਹੁੰਦੀ ਸੀ ਕਿ ਇਹਦੇ ਵਿੱਚ ਜਿਹੜਾ ਹੈਗਾ ਆਪਾਂ ਕੋਈ ਦਖਲਅੰਦਾਜ਼ੀ ਦੇ ਕੇ ਇਹਨੂੰ ਨਿਪਟਾਈਏ, ਪਰ ਨਿਪਟਾਉਂਦੇ ਕਿਉਂ ਨਹੀਂ ਸੀ? ਨਿਪਟਾਉਂਦੇ ਇਸ ਕਰਕੇ ਨਹੀਂ ਸੀ ਕਿ ਉਸ ਹਲਕੇ ਦਾ MLA ਹੈ ਮੇਰਾ ਖਿਆਲ ਮਨਜਿੰਦਰ ਸਿੰਘ ਲਾਲਪੁਰਾ, ਜਿਹੜਾ ਕਿ ਕਹਿ ਰਿਹਾ ਹੈ ਬਿਕਰਮ ਸਿੰਘ ਮਜੀਠੀਆ ਆਪਣੇ ਟਵੀਟ ਦੇ ਵਿੱਚ ਜਾਂ ਆਪਦੇ ਐਕਸ ਦੇ ਉੱਤੇ ਲਿਖ ਰਿਹਾ ਹੈ ਕਿ ਉਹ ਮਨਜਿੰਦਰ ਸਿੰਘ ਜਿਹੜਾ ਲਾਲਪੁਰਾ ਸੀ, ਉਹ ਲਾਲਪੁਰਾ ਸਰਪੰਚ ਦੀ ਪਿੱਠ ਉੱਤੇ ਖੜਾ ਸੀ।
ਜੀ।
ਕਿਉਂਕਿ ਸਰਪੰਚ ਰੂਲਿੰਗ ਆਮ ਆਦਮੀ ਪਾਰਟੀ ਦਾ ਬੰਦਾ ਹੈ। ਜਿਹੜੀ ਸਰਪੰਚ ਦੀ ਦਾਦਾਗੀਰੀ ਸੀ, ਉਸ ਦਾਦਾਗੀਰੀ ਦੇ ਸਾਹਮਣੇ ਪੁਲਿਸ ਬੋਲਣ ਦੀ ਤਾਕਤ ਨਹੀਂ ਸੀ ਰੱਖਦੀ।
ਜੀ।
ਹੁਣ ਸਵਾਲ ਇਹ ਪੈਦਾ ਹੁੰਦਾ ਕਿ ਪੁਲਿਸ ਤਾਕਤ ਕਿਉਂ ਨਹੀਂ ਰੱਖਦੀ ਸੀ? ਪੁਲਿਸ ਕੋਲੇ ਤਾਂ ਪਾਵਰਾਂ ਹੁੰਦੀਆਂ, ਪੁਲਿਸ ਬੋਲਦੀ ਕਿਉਂ ਨਹੀਂ? ਮੈਂ ਸਾਡੇ ਦਰਸ਼ਕਾਂ ਨੂੰ ਯਾਦ ਕਰਾਊਂਗਾ ਕਿ ਇੱਕ ਗੁਰਮੀਤ ਸਿੰਘ ਚੌਹਾਨ ਨਾਂ ਦਾ ਇੱਕ ਅਫਸਰ, ਉਹ TarnTaran ਦਾ SSP ਲਾਤਾ ਸੀ। ਇਸ ਸਰਪੰਚ ਦਾ ਰਿਸ਼ਤੇਦਾਰ, ਸਾਲਾ ਜਾਂ ਭਣੋਈਆ, ਉਹ ਕਰਦਾ ਸੀ ਮਾਈਨਿੰਗ।
ਜੀ।
ਰਾਤ ਨੂੰ ਉਹ ਮਾਈਨਿੰਗ ਚੋਰੀ ਕਰ ਰਿਹਾ ਸੀ, SSP ਨੂੰ ਪਤਾ ਲੱਗ ਗਿਆ। SSP ਨੇ ਕਿਹਾ ਰੇਡ ਕਰੋ ਔਰ ਉਹਤੇ ਪਰਚਾ ਦਿਓ। ਰੇਡ ਕੀਤੀ, ਉਹਤੇ ਪਰਚਾ ਦਿੱਤਾ, ਉਹਦੀ ਗ੍ਰਿਫਤਾਰੀ ਹੋਈ।
ਜੀ।
ਉਹਦੀ ਪੁਲਿਸ ਨਾਲ ਝਪਟ ਹੋਈ। ਪੁਲਿਸ ਵਾਲਿਆਂ ਨੇ ਜਦੋਂ ਉਹਨਾਂ ਨੇ ਪੁਲਿਸ ਦੇ ਉੱਤੇ ਧੱਕਾ ਮੁੱਕੀ ਕੀਤੀ, ਪੁਲਿਸ ਵਾਲਿਆਂ ਨੇ ਮੋੜਵਾਂ ਜਵਾਬ ਦਿੱਤਾ। ਨਤੀਜਾ ਕੀ ਹੋਇਆ ਜੀ? ਨਤੀਜਾ ਇਹ ਹੋਇਆ ਕਿ MLA ਸਾਹਿਬ ਨੇ ਮੁੱਛ ਦਾ ਸਵਾਲ ਬਣਾ ਲਿਆ ਔਰ ਗੁਰਮੀਤ ਸਿੰਘ ਚੌਹਾਨ ਦੀ ਬਦਲੀ ਕਰਤੀ।
ਜੀ।
ਪਰ ਉਹ ਗੁਰਮੀਤ ਸਿੰਘ ਚੌਹਾਨ ਪੁਲਿਸ ਦੇ ਵਿੱਚ ਕਿੰਨਾ ਹਰਮਨ ਪਿਆਰਾ ਸੀ। ਮੇਰੇ ਖਿਆਲ ਮੁਤਾਬਕ ਪੰਜਾਬ ਦੇ ਇਤਿਹਾਸ ਦੇ ਵਿੱਚ ਇਹ ਪਹਿਲੀ ਵਾਰ ਸੀ ਕਿ ਜਦੋਂ ਉਹ ਬੰਦਾ ਆਪਣੀ ਬਦਲੀ ਹੋਣ ਤੋਂ ਬਾਅਦ ਰਿਲੀਵ ਹੋਇਆ, ਸਮੁੱਚੇ ਜ਼ਿਲ੍ਹੇ ਦੀ ਪੁਲਿਸ ਨੇ ਉਹਦੇ ਤੇ ਫੁੱਲ ਵਰਖਾ ਕੀਤੀ ਸੀ ਕਿ ਸਾਨੂੰ ਇੱਕ ਚੰਗਾ SSP ਮਿਲਿਆ ਸੀ। ਜੇ ਤੁਸੀਂ ਹਾਲਾਤ ਇਹ ਬਣਾ ਦਿਓਗੇ, DGP ਸਾਹਿਬ ਨੂੰ ਮੇਰਾ ਸਵਾਲ ਹੈ ਕਿ DGP ਸਾਹਿਬ, ਤੁਸੀਂ ਉੱਥੇ ਆਪਦੇ SSP ਦੀ ਰਾਖੀ ਕਿਉਂ ਨਹੀਂ ਕੀਤੀ?
ਬਿਲਕੁਲ।
ਤੁਸੀਂ SSP ਦੇ ਨਾਲ ਕਿਉਂ ਨਹੀਂ ਖੜੇ ਕਿ ਮੇਰੇ SSP ਨੇ ਠੀਕ ਕੰਮ ਕੀਤਾ, ਤੁਹਾਡਾ MLA ਗਲਤ ਹੈ? ਜਦੋਂ ਤੁਸੀਂ ਸਰੈਂਡਰ ਕਰਤਾ ਸਰਕਾਰ ਦੇ ਸਾਹਮਣੇ, ਮੁੱਖ ਮੰਤਰੀ ਨੇ ਸਰੈਂਡਰ ਕਰ ਦਿੱਤਾ MLA ਦੇ ਸਾਹਮਣੇ, ਤੇ ਫਿਰ ਜਿਹੜੀ ਪੁਲਿਸ ਹੈ, ਪੁਲਿਸ ਕਿਸ ਤਰ੍ਹਾਂ ਜਿਹੜੀ ਹੈ ਡੇਅਰ ਕਰੂਗੀ, ਕਿਸ ਤਰ੍ਹਾਂ ਹੌਸਲਾ ਕਰੂਗੀ ਕਿ ਉਹ MLA ਦੇ ਜਿਹੜੀ ਹੈਗੇ ਸਰਪੰਚ ਹੋਰੀ ਗੁੰਡਾਗਰਦੀ ਕਰਦੇ ਆ, ਉਸ ਗੁੰਡਾਗਰਦੀ ਨੂੰ ਠੱਲ ਪਾਉਣ।
ਬਿਲਕੁਲ।
ਹੁਣ ਇਹ ਜਿਹੜੀ ਬੁੱਧਵਾਰ ਦੀ ਰਾਤ ਨੂੰ, ਕੱਲ ਤੇ ਪਰਸੋਂ ਵਾਲੀ ਜਿਹੜੀ ਰਾਤ ਨੂੰ ਇੱਕ ਘਟਨਾ ਵਾਪਰੀ ਹੈ, ਜਦੋਂ ਸਰਪੰਚ ਨੇ ਆਪਣੇ ਘਰੇ ਬੰਦੇ ਬੁਲਾ ਲਏ, ਬਾਹਰੋਂ ਬੰਦੇ ਆ ਗਏ। ਅਰਸ਼ਦੀਪ ਨਾਂ ਦੇ ਉਸ ਮੁੰਡੇ ਨੇ ਜਾਂ ਉਹਨਾਂ ਦੇ ਪਰਿਵਾਰ ਨੇ ਇੱਕ ਜਿਹੜੀ ਹੈਗੀ ਹੈ ਆਨਲਾਈਨ ਕੰਪਲੇਂਟ ਕਰਤੀ ਕਿ ਇਹਨਾਂ ਨੇ ਬਾਹਰੋਂ ਬੰਦੇ ਬੁਲਾਏ ਹੋਏ ਆ, ਸਾਡੇ ਤੇ ਹਮਲਾ ਕਰਨਗੇ, ਕਿਰਪਾ ਕਰਕੇ ਸਾਨੂੰ ਸਿਕਿਉਰਿਟੀ ਪ੍ਰੋਵਾਈਡ ਕੀਤੀ ਜਾਵੇ।
ਜੀ
ਚਰਨਜੀਤ ਸਿੰਘ ਸਬ ਇੰਸਪੈਕਟਰ ਜਿਹੜਾ ਹੈਗਾ KSI ਨੂੰ ਨਾਲ ਲੈ ਕੇ, ਆਪਦੀ ਫੋਰਸ ਲੈ ਕੇ ਮੌਕੇ ਤੇ ਪਹੁੰਚਦਾ ਹੈ।
ਜੀ।
ਜਦੋਂ ਇਹ ਦੇਖਦਾ ਕਿ ਬੰਦੇ ਇਹਨਾਂ ਦੇ ਕੋਲੇ ਬਹੁਤ ਜ਼ਿਆਦਾ ਹੈ, ਅਸੀਂ ਬੰਦੇ ਘੱਟ ਆ, ਅਸੀਂ ਇਹਨਾਂ ਦਾ ਮੁਕਾਬਲਾ ਨਹੀਂ ਕਰ ਸਕਾਂਗੇ, ਅਸੀਂ ਇਹਨਾਂ ਨਾਲ ਲੜ ਨਹੀਂ ਸਕਾਂਗੇ। ਕੰਟਰੋਲ ਕਰਨ ਵਾਸਤੇ ਗਏ ਸੀ ਨਾ ਉਹ, ਉਹਦਾ ਜਿਹੜੀ ਮੌਬ ਨੂੰ ਕੰਟਰੋਲ ਕਰਨ ਵਾਸਤੇ ਗਏ ਸੀ।
ਜੀ।
ਉਹਨਾਂ ਨੇ ਦੁਬਾਰਾ ਫੇਰ ਜਿਹੜੀ ਹੈਗੀ ਹੈ ਇਨਫੋਰਮ ਕੀਤਾ ਪੁਲਿਸ ਨੂੰ ਕਿ ਸਾਨੂੰ ਬੰਦੇ ਭੇਜੇ ਜਾਣ, ਫੋਰਸ ਹੋਰ ਭੇਜੀ ਜਾਵੇ।
ਜੀ।
ਤੇ DSP ਵੀ ਮੌਕੇ ਤੇ ਪਹੁੰਚਦਾ, SHO ਵੀ ਮੌਕੇ ਤੇ ਪਹੁੰਚਦਾ ਹੈ। ਤੇ ਹੁੰਦਾ ਕੀ ਹੈ, ਕਿਉਂਕਿ ਉਹ ਸਬ ਇੰਸਪੈਕਟਰ ਨੇ ਥੋੜਾ ਜਿਹਾ ਇਹ ਕਹਿਤਾ ਸੀ ਕਿ ਬਚ ਕੇ ਰਹੋ ਭਾਈ, ਜੇ ਤੁਸੀਂ ਗੜਬੜ ਕਰੋਗੇ ਤਾਂ ਮੈਂ ਪਰਚਾ ਦੇ ਦੂੰਗਾ, ਮੈਂ ਫੜ ਕੇ ਸਾਰਿਆਂ ਨੂੰ ਲੈ ਜਾਊਂ। ਜਦੋਂ ਉਹਨੇ ਇੰਨੀ ਗੱਲ ਕੀਤੀ ਤਾਂ ਸਰਪੰਚ ਕਹਿੰਦਾ ਫੜ ਲਓ ਇਹਨੂੰ SHO ਨੂੰ, ਇਹਨੂੰ ਸਬਕ ਸਿਖਾਓ। ਦੋ ਬੰਦੇ ਜਾ ਕੇ ਉਹਨੂੰ ਜੱਫਾ ਪਾ ਲੈਂਦੇ, ਉਹਦਾ ਪਿਸਤੌਲ ਖੋਹ ਲੈਂਦੇ।
ਜੀ।
ਉਹਦਾ ਪਿਸਤੌਲ ਖੋਹ ਲੈਂਦੇ ਆ। ਤੇ ਤੁਸੀਂ ਹਿੰਮਤ ਤੇ ਹੌਸਲਾ ਦੇਖੋ ਕਿੰਨਾ ਹੈ ਕਿ DSP ਸਾਹਮਣੇ ਖੜਾ ਹੈ, SHO ਸਾਹਮਣੇ ਖੜਾ ਹੈ, ਇੰਸਪੈਕਟਰ, ਉਹਦੇ ਹੁੰਦਿਆਂ ਨਾਲ ਦੀ ਨਾਲ ਉਹਨੂੰ ਗੋਲੀਆਂ ਮਾਰ ਦਿੱਤੀਆਂ ਜਾਂਦੀਆਂ।
ਜੀ।
ਇੱਕ ਹੋਰ ਜਿਹੜਾ ਹੈਗਾ ਸਬ ਇੰਸਪੈਕਟਰ, ਉਹਦੀ ਇੱਕ ਹੋਰ ASI, ਉਹਦੀ ਬਾਂਹ ਤੋੜ ਦਿੱਤੀ ਜਾਂਦੀ ਹੈ।
ਜੀ।
ਲਾਲਾ ਲਾਲਾ ਹੋ ਗਈ। ਔਰ ਪੁਲਿਸ ਤਰਹੀ ਕਿੰਨੀ ਵੀ ਹੈ ਕਿ ਇੱਕ ਸਬ ਇੰਸਪੈਕਟਰ ਦਾ ਕਤਲ ਹੋ ਜੇ ਉਹਨਾਂ ਦੇ ਸਾਹਮਣੇ, ਨਾ SHO ਤੇ ਨਾ DSP ਹੌਸਲਾ ਨਹੀਂ ਕਰ ਪਾਉਂਦੇ ਕਿ ਅਸੀਂ ਗੋਲੀ ਚਲਾ ਦਈਏ। ਉਹਨਾਂ ਦਾ ਤਰਕ ਵੀ ਠੀਕ ਹੈ ਕਿਸੇ ਹੱਦ ਤੱਕ, ਜਿੰਨੀ ਕੁ ਮੈਨੂੰ ਜਾਣਕਾਰੀ ਮਿਲੀ, ਉਹਨਾਂ ਨੇ ਕਿਹਾ ਕਿ ਜੇ ਅਸੀਂ ਗੋਲੀ ਚਲਾ ਦਿੰਦੇ ਤਾਂ ਸਾਡਾ ਗੋਲੀ ਚਲਾਉਣ ਦਾ ਮਤਲਬ ਇਹ ਸੀ ਕਿ ਮੌਬ ਬਹੁਤ ਜ਼ਿਆਦਾ ਸੀ, ਭੀੜ ਬਹੁਤ ਜ਼ਿਆਦਾ ਸੀ, ਨੁਕਸਾਨ ਲੋਕਾਂ ਦਾ ਹੋਣਾ ਸੀ। ਇਹ ਗੱਲ ਠੀਕ ਹੈ ਕਿ ਲੋਕਾਂ ਦਾ ਨੁਕਸਾਨ ਨਾ ਹੋਵੇ, ਗੱਲ ਚੰਗੀ ਕੀਤੀ, ਪਰ ਇਹ ਵੀ ਗੱਲ ਗਲਤ ਹੈ ਨਾ ਕਿ ਤੁਹਾਡੇ ਸਾਹਮਣੇ ਤੁਹਾਡਾ ਇੱਕ SHO ਮਾਰਿਆ, ਤੁਹਾਡਾ ਇੱਕ ਸਬ ਇੰਸਪੈਕਟਰ ਮਾਰਿਆ ਜਾਵੇ ਤੇ ਤੁਸੀਂ ਉਹ ਕਿੰਨਾ ਸ਼ਕਤੀਸ਼ਾਲੀ ਹੈ ਉਹ ਸਰਪੰਚ ਔਰ ਉਹ ਹਲਕੇ ਦਾ MLA ਕਿੰਨਾ ਸ਼ਕਤੀਸ਼ਾਲੀ ਹੈ ਕਿ ਤੁਸੀਂ ਚੁੱਪ ਕਰਕੇ ਖੜੋਤੇ ਹੋ। ਹੁਣ ਚੰਦੀ ਸਾਹਿਬ, ਅਗਲਾ ਸਵਾਲ ਖੜਾ ਹੁੰਦਾ ਹੈ।
ਜੀ।
ਹਰ ਰੋਜ਼ ਆਪਾਂ ਖਬਰਾਂ ਪੜ੍ਹਦੇ ਹਾਂ, ਮੈਂ ਤਾਂ ਪਹਿਲੇ ਦਿਨ ਤੋਂ ਕਹਿੰਦਾ ਰਿਹਾ ਕਿ ਜਦੋਂ ਤੁਸੀਂ ਕੋਈ ਕਾਨੂੰਨ ਦੇ ਉੱਪਰ ਦੀ ਜਾ ਕੇ ਗੱਲ ਕਰੋ ਨਾ, ਤੇ ਸਾਡੀ ਜਨਤਾ ਤਾੜੀਆਂ ਮਾਰ ਜਾਂਦੀ ਹੈ ਕਿ ਬਹੁਤ ਵਧੀਆ ਹੋਇਆ, ਬਹੁਤ ਵਧੀਆ ਹੋਇਆ।
ਬਿਲਕੁਲ।
ਆ ਪਿਛਲੇ ਦਿਨਾਂ 'ਚ ਜਿਹੜੀਆਂ ਗੋਡਿਆਂ ਤੋਂ ਥੱਲੇ ਗੋਲੀਆਂ ਵੱਜਦੀਆਂ ਜੀ, ਫਲਾਣੇ ਗੈਂਗਸਟਰ ਤੇ ਗੋਲੀ ਮਾਰਤੀ, ਫਲਾਣੇ ਬੰਦੇ ਨੇ ਜੀ ਉਹ ਚੱਕ ਕੇ ਲੈ ਗਏ ਸੀ, ਤੇ ਉਹ ਰੌਣੀ ਹੋਰਾਂ ਨੇ ਜਿਹੜੇ ਜਿਨ੍ਹਾਂ ਚਾਰ ਇੰਸਪੈਕਟਰਾਂ ਨੇ ਕਰਨਲ ਬਾਠ ਦੇ ਨਾਲ ਕੁੱਟਮਾਰ ਕੀਤੀ ਹੈ, ਕਹਿੰਦੇ ਕੰਮ ਤਾਂ ਉਹਨਾਂ ਨੇ ਵਧੀਆ ਕੀਤਾ ਸੀ ਨਾ ਵੀ ਉਹ ਮੁੰਡਾ ਮਾਰਤਾ। ਉਹ 22-23 ਸਾਲਾਂ ਦਾ ਮੁੰਡਾ ਹੈ, ਉਹ ਗਿਆ ਸੀ ਪੜ੍ਹਨ ਵਾਸਤੇ ਕੈਨੇਡਾ ਦੇ ਵਿੱਚ, ਉੱਥੇ ਉਹਦਾ ਵਿਆਹ ਹੋ ਗਿਆ। ਉਹਨੇ ਉਹਦੀ ਜਿਹੜੀ ਵਾਈਫ ਆ ਉਹ ਆਪਦੇ ਪਰਿਵਾਰ ਨੂੰ ਦੱਸਦੀ ਹੈ, ਜਦੋਂ ਉਹਨੇ ਪੁੱਛਿਆ ਇਹ ਮੁੰਡੇ ਦਾ ਪਰਿਵਾਰ ਨੂੰ ਤਾਂ ਪਤਾ ਨਹੀਂ ਲੱਗਿਆ ਕਿ ਉਹ ਮੁੰਡਾ ਕਦੋਂ ਆ ਗਿਆ, ਕਦੋਂ ਉਹ ਫੜਿਆ ਗਿਆ, ਕਿਵੇਂ ਉਹ ਪੁਲਿਸ ਨੇ ਜਿਹੜਾ ਹੈਗਾ ਐਨਕਾਊਂਟਰ ਕੀਤਾ ਉਹਦਾ। ਉਹ ਮਾਪਿਆਂ ਨੇ ਜਦੋਂ ਆਪਦੀ ਨੂੰਹ ਨੂੰ ਪੁੱਛਿਆ ਕਿ ਭਾਈ ਕਿਵੇਂ ਗਿਆ, ਉਹ ਕਹਿੰਦੀ ਜੀ ਉਹ ਇਹ ਕਹਿ ਕੇ ਗਿਆ ਸੀ ਕਿ ਮੈਂ ਸਰਪ੍ਰਾਈਜ਼ ਦੇਣੀ ਹੈ ਪਰਿਵਾਰ ਨੂੰ।
ਜੀ।
ਪਰਿਵਾਰ ਨੂੰ ਪਤਾ ਹੀ ਨਾ ਲੱਗੇ ਕਿ ਮੈਂ ਆਉਣਾ ਹੈ ਔਰ ਮੈਂ ਸਰਪ੍ਰਾਈਜ਼ ਦੇਊਂਗਾ। ਵਿਆਹ ਉਹਨਾਂ ਦਾ ਭਾਵੇਂ ਉੱਥੇ ਹੋ ਗਿਆ ਸੀ, ਕੋਰਟ ਮੈਰਿਜ ਕੁੜੀ ਮੁੰਡੇ ਦੀ, ਪਰ ਉਹਨੇ ਕਿਹਾ ਸੀ ਕਿ ਮੈਂ ਆਪਣੇ ਪਿੰਡ ਜਾ ਕੇ ਠਾਠ ਨਾਲ ਵਿਆਹ ਕਰੂੰਗਾ। ਉਹਦਾ ਵਿਆਹ ਕਰਵਾਉਣ ਵਾਸਤੇ ਆਇਆ ਸੀ ਕਿ ਬਾਅਦ ਚ ਘਰ ਵਾਲੀ ਨੂੰ ਵੀ ਬੁਲਾ ਲਊ।
ਉਹਨੂੰ ਫੜ ਕੇ ਜਿਹੜਾ ਹੈਗਾ ਮਾਰ ਦਿੱਤਾ ਗਿਆ ਤੇ ਸਾਡੇ ਲੋਕਾਂ ਨੇ ਤਾੜੀਆਂ ਮਾਰੀਆਂ ਜੀ, ਬੱਚਾ ਅਗਵਾ ਕਰ ਲਿਆ ਸੀ, ਵਧੀਆ ਗੱਲ ਕੀਤੀ। ਪਰ ਉਹਦੀ ਤਾਂ ਤਫਤੀਸ਼ ਹੋਣੀ ਚਾਹੀਦੀ ਹੈ, ਜਾਂਚ ਹੋਣੀ ਚਾਹੀਦੀ ਹੈ। ਦੇ ਦਿਓ CBI ਨੂੰ ਕੇਸ, ਪਤਾ ਲੱਗ ਜੂ ਕਿ ਉਹ ਮੁੰਡਾ ਮੁਕਾਬਲੇ 'ਚ ਮਰਿਆ ਸੀ ਕਿ ਫੜ ਕੇ ਮਾਰਿਆ ਗਿਆ ਸੀ। ਇਹ ਗੱਲ ਜਿਹੜੀ ਹੈਗੀ ਹੈ, ਇਹਦੇ 'ਚ ਕਿਹੜੇ ਪਾਸੇ ਨੂੰ ਜਾ ਰਹੀ ਹੈ? ਤੇ ਨਾਲ ਦੀ ਨਾਲ ਤੁਸੀਂ ਇਹ ਦੇਖੋ ਕਿ ਜਦੋਂ ਅਸੀਂ ਇਹ ਮਾਰਦੇ ਹਾਂ ਨਾ, ਤਾੜੀਆਂ ਮਾਰਦੇ ਹਾਂ, ਯਾਦ ਰੱਖਣਾ ਚਾਹੀਦਾ ਹੈ ਕਿ ਹਿਟਲਰ ਵੀ ਇਸੇ ਤਰ੍ਹਾਂ ਪਾਵਰਫੁਲ ਹੋਇਆ ਸੀ।
ਜੀ ਜੀ।
ਉਹ ਪ੍ਰੋ ਪੀਪਲ ਗੱਲਾਂ ਕਰਦਾ ਹੁੰਦਾ ਸੀ, ਉਹ ਪਹਿਲਾਂ ਉੱਥੇ ਦਾ ਰੂਲਰ ਬਣਿਆ, ਉੱਥੋਂ ਦਾ ਹਾਕਮ ਬਣਿਆ। ਬਾਅਦ ਦੇ ਵਿੱਚ ਉਹ ਹਿਟਲਰ ਜਦੋਂ ਤਾਨਾਸ਼ਾਹ ਬਣਿਆ, ਉਸ ਹਿਟਲਰ ਨੇ ਕਿੰਨੀ ਤਬਾਹੀ ਮਚਾਈ ਹੈ, ਦੁਨੀਆ ਜਾਣਦੀ ਹੈ ਅੱਜ ਤੱਕ। ਉਹਦੀ ਨਾਜ਼ੀ ਪਾਰਟੀ ਨੂੰ ਲੋਕ ਨਫ਼ਰਤ ਨਾਲ ਦੇਖਦੇ ਆ ਚੰਦੀ ਸਾਹਿਬ। ਇਹ ਚੀਜ਼ਾਂ ਦੇਖਣ ਵਾਲੀਆਂ। ਇੱਥੇ ਜਦੋਂ ਕਿਸੇ ਦੇ ਗੋਲੀ ਵੱਜ ਜਾਂਦੀ ਹੈ, ਨਾਲ ਦੀ ਨਾਲ ਜੀ ਪੁਲਿਸ ਨੇ ਮੁਕਾਬਲਾ ਕਰਤਾ, ਵਧੀਆ ਕੀਤਾ, ਫੜ ਕੇ ਲੈ ਗਏ। ਪੁਲਿਸ ਦਾ ਤਰਕ ਕੀ ਹੁੰਦਾ ਹੈ? ਬੰਦੇ ਫੜ ਲਏ ਸੀ ਜੀ, ਅਸੀਂ ਇੰਟਰੋਗੇਟ ਕੀਤੇ, ਪੁੱਛਿਆ ਤੁਹਾਡੇ ਹਥਿਆਰ ਕਿੱਥੇ ਆ? ਉਹ ਕਹਿੰਦੇ ਫਲਾਨੇ ਥਾਂ ਖੇਤ ਲੁਕੋਏ ਪਏ ਆ। ਅਸੀਂ ਹਥਿਆਰ ਲੈ ਕੇ ਬਰਾਮਦ ਕਰਵਾਉਣ ਵਾਸਤੇ ਉਹਨਾਂ ਨੂੰ ਲੈ ਕੇ ਗਏ। ਉੱਥੋਂ ਉਹਨਾਂ ਨੇ ਜਦੋਂ ਉਹਨੂੰ ਕਿਹਾ ਕੱਢੋ ਹਥਿਆਰ, ਹਥਿਆਰ ਕੱਢ ਕੇ ਲੋਡਡ ਹਥਿਆਰ ਸੀ, ਸਾਡੇ ਤੇ ਹਮਲਾ ਕਰਤਾ, ਅਸੀਂ ਗੋਲੀ ਚਲਾਤੀ ਤੇ ਗੋਲੀ ਉਹਦੀ ਲੱਤ ਤੇ ਵੱਜ ਗਈ ਤੇ ਸਾਨੂੰ ਝਰੀਟ ਨਹੀਂ ਆਈ। ਜੇ ਹੁਣ ਆਪਾਂ ਦੇਖੀਏ ਜਿੱਥੇ ਗੋਲੀਆਂ ਵੱਜਦੀਆਂ, ਆ ਵੱਜੀ ਆ ਉੱਥੇ, ਆ ਉਸ ਪਿੰਡ ਦੇ ਵਿੱਚ, TarnTaran ਦੇ ਪਿੰਡ ਵਿੱਚ ਗੋਲੀ ਵੱਜੀ ਹੈ, ਉੱਥੇ ਮੁਕਾਬਲਾ ਕਿਉਂ ਨਹੀਂ ਹੋਇਆ? ਸਵਾਲ ਇਹ ਪੈਦਾ ਹੁੰਦਾ ਹੈ ਕਿ ਫੜ ਕੇ ਮਾਰਨਾ ਹੋਰ ਚੀਜ਼ ਹੈ, ਮੁਕਾਬਲਾ ਹੋਣਾ ਹੋਰ ਚੀਜ਼ ਹੈ। ਮੈਨੂੰ ਹਮਦਰਦੀ ਹੈ ਚਰਨਜੀਤ ਸਿੰਘ ਦੇ ਪਰਿਵਾਰ ਦੇ ਨਾਲ, ਅਸੀਂ ਉਸ ਪਰਿਵਾਰ ਦੇ ਨਾਲ ਹਮਦਰਦੀ ਪ੍ਰਗਟ ਕਰਦੇ ਹਾਂ, ਪਰ ਫੜ ਫੜ ਕੇ ਮਾਰਨਾ ਤੇ ਮੁਕਾਬਲੇ ਹੋਣੇ ਆ, ਇਸ ਤਰ੍ਹਾਂ ਦਾ ਮੁਕਾਬਲਾ ਵੀ ਨਹੀਂ ਹੋਇਆ। ਇਹ ਤਾਂ ਵਿਚਾਰਾ ਮਤਲਬ ਜਿਹੜਾ ਹੈਗਾ ਖੜਾ ਆਰਾਮ ਨਾਲ, ਕਿਉਂਕਿ ਕਰ ਉਹ ਕੁਝ ਸਕਦਾ ਨਹੀਂ। ਉਹਨੂੰ MLA ਦਾ ਡਰ ਹੈ ਕਿ ਜੇ MLA SSP ਦੀ ਬਦਲੀ ਕਰਵਾ ਸਕਦਾ ਤੇ ਕੱਲ੍ਹ ਨੂੰ ਮੇਰੀ ਵੀ ਬਦਲੀ ਕਰਵਾ ਸਕਦਾ ਹੈ। ਸੋ ਜੋ ਕੁਝ ਪੰਜਾਬ ਦੇ ਵਿੱਚ ਹੋ ਵਾਪਰ ਰਿਹਾ, ਬਹੁਤ ਨਿੰਦਣਯੋਗ ਹੈ, ਬਹੁਤ ਫਿਕਰਮੰਦਗੀ ਵਾਲੀ ਗੱਲ ਹੈ। ਸਰਕਾਰਾਂ ਠਾਠਾਂ ਲੈਂਦੀਆਂ, ਸਰਕਾਰਾਂ ਰਾਜ ਕਰੀ ਜਾਂਦੀਆਂ, ਕਹਿੰਦੇ ਜੀ ਸਾਡਾ ਰਾਜ ਚੱਲੀ ਜਾਣ ਦਿਓ। ਚੰਦੀ ਸਾਹਿਬ, ਮੈਂ ਪਹਿਲਾਂ ਵੀ ਕਿਹਾ ਕਿ ਅੱਜ ਜਿਸ ਕਿਸਮ ਦੀ ਸਰਕਾਰ ਸਾਡੇ ਪੇਸ਼ ਪਈ ਵੀ ਹੈ, ਜਦੋਂ ਅਸੀਂ ਮਤਲਬ ਆਪਾਂ ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਤੁਹਾਡੇ ਪੋਤਰੇ ਪੜਪੋਤਰੇ, ਦੋਹਤੇ ਦੋਹਤਰੀਆਂ, ਇਹ ਜਦੋਂ ਅੱਜ ਦੇ ਦੌਰ ਦੀ ਹਿਸਟਰੀ ਪੜ੍ਹਿਆ ਕਰਨਗੇ, ਸਾਨੂੰ ਖਲਨਾਇਕਾਂ ਵਾਂਗੂ ਨਫ਼ਰਤ ਕਰਨਗੇ ਉਹ। ਅਸੀਂ ਨਫ਼ਰਤ ਕਰਦੇ ਹਾਂ ਨਾ ਕਿ ਜਿਹੜਾ ਹੈਗਾ ਜਦੋਂ ਅੰਗਰੇਜ਼ਾਂ ਨੇ ਇੱਥੇ ਰਾਜ ਕੀਤਾ, ਮੁਗਲਾਂ ਨੇ ਰਾਜ ਕੀਤਾ, ਉਹਨਾਂ ਨੇ ਕਬਜ਼ਾ ਕੀਤਾ, ਸਾਡੇ ਵੱਡੇ ਵਡੇਰੇ ਬੋਲੇ ਕਿਉਂ ਨਹੀਂ, ਮੁਕਾਬਲਾ ਕਿਉਂ ਨਹੀਂ ਕੀਤਾ?
ਜੀ।
ਇਹ ਬਿਲਕੁਲ ਸਾਨੂੰ ਵੀ ਲੋਕ ਕਿਹਾ ਕਰਨਗੇ, ਸਾਡੇ ਆਪਦੇ ਕਿਹਾ ਕਰਨਗੇ ਕਿ ਕਿਹੋ ਜਿਹੀ ਸਰਕਾਰ ਤੁਸੀਂ ਸਹੇੜੀ ਸੀ, ਇਹ ਹੋ ਕੀ ਰਿਹਾ ਪੰਜਾਬ ਦੇ ਵਿੱਚ?
ਜੀ।
ਲਾਅ ਐਂਡ ਆਰਡਰ ਦੀ ਇੰਨੀ ਮਾੜੀ ਹਾਲਤ ਹੋ ਗਈ, ਇੰਨੀ ਮਾੜੀ ਹਾਲਤ ਹੋ ਗਈ ਕਿ ਘਰੋਂ ਨਿਕਲਦਾ ਤੁਸੀਂ ਬੱਚੇ ਨੂੰ ਛੱਡਣ ਜਾ ਰਹੇ ਹੋ, ਇਹ ਨਹੀਂ ਪਤਾ ਤੁਹਾਡਾ ਬੱਚਾ ਅਗਵਾ ਹੋ ਜੇ।
ਜੀ।
ਇਹ ਨਹੀਂ ਪਤਾ ਬੱਚਾ ਸਕੂਲ ਪੜ੍ਹਨ ਗਿਆ, ਘਰੇ ਆਵੇ ਨਾ ਆਵੇ, ਤੇ ਬੰਦਾ ਬਾਹਰ ਗਿਆ, ਕੋਈ ਮੁੜ ਕੇ ਆਵੇ ਨਾ ਆਵੇ।
ਜੀ ਜੀ।
ਤੁਸੀਂ ਇੰਨਾ ਸਰੈਂਡਰ ਕਰਦੇ ਹੋ ਕਿ ਗੁਰਮੀਤ ਚੌਹਾਨ ਵਰਗੇ SSP ਨੂੰ ਬਦਲ ਦਿੰਦੇ ਹੋ ਔਰ ਉਹਦੇ MLA ਦੇ ਪ੍ਰੈਸ਼ਰ ਥੱਲੇ, ਤਾਂ ਉੱਥੇ ਤਾਂ ਇੱਕ ਕਿਸਮ ਦੀ MLA ਦੀ ਰਿਆਸਤ ਹੈ।
ਬਿਲਕੁਲ।
ਇਹ ਉਸ ਵੀ ਜੋ ਕੁਝ ਕਹੂੰਗਾ, ਜੋ ਕੁਝ ਕਰੂੰਗਾ ਮੈਂ ਕਰੂੰਗਾ, ਜੋ ਉਹਦੇ ਬੰਦੇ ਕਰਨਗੇ ਉਹ ਕਰਨਗੇ। ਹੁਣ ਤਾਂ ਪੁਲਿਸ ਵਾਲੇ ਮਰਨੇ ਸ਼ੁਰੂ ਹੋ ਗਏ।
ਬਿਲਕੁਲ।
ਇਹਦੇ ਤੇ ਜਿਹੜਾ ਬਹੁਤ ਫਿਕਰਮੰਦਗੀ ਵਾਲੀ ਗੱਲ ਹੈ, ਥੋੜ੍ਹਾ ਜਿਹਾ ਸੋਚਣਾ ਚਾਹੀਦਾ। ਇੱਥੇ ਤਾਂ ਸਕੂਲਾਂ 'ਚ ਤੁਰੇ ਫਿਰਦੇ ਆ, ਟੱਟੀਆਂ ਦਾ ਉਦਘਾਟਨ ਕਰ ਦਿਓ ਜੀ, ਕੰਧਾਂ ਦਾ ਉਦਘਾਟਨ ਕਰ ਦਿਓ, ਇਸ ਪਾਸੇ ਨੂੰ ਤੁਰੇ ਹੋਏ ਆ। ਜਿਹੜੀ ਗੱਲ ਕੰਟਰੋਲ ਕਰਨ ਵਾਲੀ ਹੈ, ਉਸ ਗੱਲ ਨੂੰ ਤੁਸੀਂ ਪੈਂਦੇ ਨਹੀਂ। ਜੀ ਚੰਦੀ ਸਾਹਿਬ।
ਵਾਕਿਆ ਗੱਲ ਸਹੀ ਹੈ ਢਿੱਲੋਂ ਸਾਹਿਬ, ਬਹੁਤ ਨਿੰਦਣ ਵਾਲੀ ਖਬਰ ਆ ਇਹ ਜਿਹੜੀ ਪੁਲਿਸ ਦੇ ਸਾਹਮਣੇ ਇੱਕ ਸਬ ਇੰਸਪੈਕਟਰ ਦਾ ਕਤਲ ਹੋ ਜਾਣਾ, ਲੱਖ ਲਾਹਨਤ ਹੈ ਜੀ। ਇਸ ਟਾਈਮ ਭਗਵੰਤ ਮਾਨ ਹੋਣੀਂ ਬਿਲਕੁਲ।